ਕੁਝ ਪੈਸਿਆਂ ਦੀ ਗੱਡੀ ਤੋਂ ਕਰੋੜਾਂ ਰੁਪਏ ਦੀ ਗੱਡੀ ਬਣਾਤੀ ਹੈ। ਇਹ ਦਿਮਾਗ ਦੇ ਵਿੱਚ ਕਿੱਦਾਂ ਆਇਆ ਵੀ ਇਸ ਤਰੀਕੇ ਨਾਲ ਵੀ ਗੱਡੀ ਨੂੰ ਤਿਆਰ ਕੀਤਾ ਜਾ ਸਕਦਾ?
ਭਾਈ ਜਿੱਦਾਂ ਸ਼ੁਰੂ ਤੋਂ ਸ਼ੌਂਕ ਆ ਆਪਾਂ ਨੂੰ, ਤੇ ਫਿਰ ਅਸੀਂ ਉੱਥੇ ਇੱਕ ਫੋਟੋ ਦੇਖੀ ਸੀਗੀ ਇਹਦੀ lamborghini ਦੀ, ਤੇ ਫਿਰ ਭਾਈ ਆਪਣੇ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਡੈਂਟਰ ਆ, ਤੇ ਉਹਨਾਂ ਨੇ ਜਿੱਦਾਂ ਉਹਨਾਂ ਨੂੰ ਦੱਸਿਆ, ਅਸੀਂ ਹੋਰ ਵੀ ਗੱਡੀਆਂ ਕਾਫੀ ਤਿਆਰ ਕਰਦੇ ਆ ਉਹ, ਤੇ ਉਹਨਾਂ ਤੋਂ ਫਿਰ ਰੈਡੀ ਕਰਵਾਈ ਭਾਈ।
ਭਾਜੀ, ਜੇ ਮੈਂ ਗੱਲ ਕਰਾਂ ਇਹਨੂੰ ਤਿਆਰ ਕਰਵਾਉਣ ਦੇ ਵਿੱਚ ਹਨਾ, ਹੁਣ ਤੱਕ ਤੁਹਾਡਾ ਟੋਟਲ ਕਿੰਨਾ ਖਰਚਾ ਆ ਚੁੱਕਿਆ?
ਦੋ ਤੋਂ ਢਾਈ ਲੱਖ ਰੁਪਈਆ ਇਹਦਾ ਜਿੱਦਾਂ ਆਪਾਂ ਇੱਥੇ ਖਰਚਾ ਉੱਦਾਂ ਆ ਗਿਆ ਵੈਸੇ।
ਤੇ ਬਾਈ ਫਿਰ ਜਦੋਂ ਹੁਣ ਸ਼ਹਿਰ ਦੀ ਗੇੜੀ ਵੱਜਦੀ ਹੈ, ਜਦੋਂ ਗੇੜੀ ਰੋਡ ਤੇ ਨਿਕਲਦੇ ਹੋ, ਲੋਕ ਕਿਵੇਂ ਦੇਖਦੇ?
ਲੋਕ ਭਾਈ ਖੜ੍ਹ ਖੜ੍ਹ ਦੇਖਦੇ ਆ ਜੀ, ਕਈ ਤਾਂ ਰੋਕ ਲੈਂਦੇ ਵੈਸੇ, ਫੋਟੋ ਸ਼ੂਟ ਕਰਦੇ, ਰੀਲਸ ਬਣਾਉਣ ਲੱਗ ਪੈਂਦੇ ਆ। ਹਾਂਜੀ।
ਤੇ ਬਾਈ ਜਦੋਂ ਫਿਰ ਸ਼ਹਿਰ ਦੀ ਗੇੜੀ ਵੱਜਦੀ ਆ, ਪੁਲਿਸ ਵਾਲੇ ਰੋਕਦੇ ਹੋਣਗੇ, ਚਲਾਨ ਵਗੈਰਾ ਹੋਇਆ?
ਨਹੀਂ, ਚਲਾਨ ਤਾਂ ਨਹੀਂ ਕਦੀ, ਉੱਦਾਂ ਮਿੰਨਤ ਤਰਲਾ ਕਰ ਲਈਦਾ ਜੀ। ਹਾਂਜੀ, ਫੇਰ ਜਾਣ ਦੇ ਦਿੰਦੇ ਆ। ਹਾਂਜੀ, ਫੋ ਫੋਟੋਆਂ ਕਰਾਉਂਦੇ ਵੀ ਪੁਲਿਸ ਵਾਲੇ।
ਤੇ ਭਾਜੀ, ਜਿਹੜੇ ਤੁਹਾਡੇ ਦੋਸਤ ਹੈਗੇ ਆ, ਜਦੋਂ ਪਹਿਲੀ ਵਾਰੀ ਗੱਡੀ ਪਿੰਡ ਲੈ ਕੇ ਆਏ ਸੀਗੇ, ਦੋਸਤਾਂ ਵੱਲੋਂ ਰਿਐਕਸ਼ਨ ਕੀ ਸੀ?
ਉਹ ਵੀ ਖੜ੍ਹ ਖੜ੍ਹ ਦੇਖਦੇ ਸੀਗੇ ਸਾਰੇ ਕਿ ਹਾਂ, ਕਿ ਕਹਿੰਦੇ ਸਾਰਾ ਪੁੱਠਾ ਪੁੱਠੇ ਕੰਮ ਹੀ ਕਰਦਾ ਤੂੰ ਜਿੰਨੇ ਵੀ ਆ, ਕੋਈ ਵੱਖਰਾ ਹੀ ਕਰਦਾ ਜਦੋਂ ਵੀ।
ਸਤਿ ਸ਼੍ਰੀ ਅਕਾਲ, the city headlines ਦੇਖ ਰਹੇ ਹੋ ਤੁਸੀਂ। ਕਹਿੰਦੇ ਨੇ ਕਿ ਪੰਜਾਬੀ ਜਿਹੜੇ ਹੁੰਦੇ ਆ ਜੁਗਾੜ ਲਗਾਉਣ ਦੇ ਵਿੱਚ ਬੜੇ ਅੱਗੇ ਹੁੰਦੇ ਆ, ਤੇ ਪੰਜਾਬੀਆਂ ਵੱਲੋਂ ਅਕਸਰ ਹੀ ਜਿਹੜੇ ਜੁਗਾੜ ਲਗਾਏ ਜਾਂਦੇ ਆ, ਉਹ ਜੁਗਾੜਾਂ ਨੂੰ ਦੇਖਣ ਦੇ ਲਈ ਲੋਕਾਂ ਦੀ ਭੀੜ ਲੱਗਦੀ ਹੈ। ਤੇ ਅੱਜ ਤੁਹਾਨੂੰ ਇੱਕ ਬਾਈ ਦਾ ਲਾਇਆ ਹੋਇਆ ਜੁਗਾੜ ਅਸੀਂ ਦਿਖਾਉਣੇ ਆ। ਬਾਈ ਨੇ ਕੁਝ ਪੈਸਿਆਂ ਦੀ ਗੱਡੀ ਤੋਂ ਕਰੋੜਾਂ ਰੁਪਏ ਦੀ ਗੱਡੀ ਬਣਾਤੀ ਹੈ। ਜੀ ਹਾਂ, ਬਿਲਕੁਲ ਸਹੀ। ਆਮ ਤੌਰ ਤੇ ਬਹੁਤ ਸਾਰੇ ਨੌਜਵਾਨਾਂ ਦਾ ਸੁਪਨਾ ਹੁੰਦਾ ਕਿ ਸਾਡੇ ਕੋਲ luxury ਗੱਡੀ ਹੋਵੇ, ਮਹਿੰਗੀ ਗੱਡੀ ਹੋਵੇ, ਪਰ ਬਾਈ ਨੇ ਆਪਣੇ ਮਨ ਦੇ ਨਾਲ, ਆਪਣੇ ਦਿਮਾਗ ਦੇ ਨਾਲ lamborghini ਬਣਾ ਦਿੱਤੀ ਆ ਹੋਂਡਾ ਸਿਟੀ ਤੋਂ। ਜੀ ਹਾਂ, ਬਿਲਕੁਲ। ਬਾਈ ਕਹਿੰਦਾ ਗੱਡੀ ਜਿਹੜੀ ਸੀ ਸਾਡੀ ਪੰਜਾਹ ਸੱਠ ਹਜ਼ਾਰ ਰੁਪਏ ਦੀ ਸੀਗੀ, ਤੇ ਪਰ ਅੱਜ ਕਰੋੜਾਂ ਰੁਪਏ ਦੀ ਲੱਗਦੀ ਹੈ। ਜਦੋਂ ਰੋਡ ਦੇ ਉੱਪਰ ਚੱਲਦੀ ਹੈ ਨਾ, ਤਾਂ ਲੋਕੀ ਦੇਖ ਕੇ ਹੈਰਾਨ ਹੁੰਦੇ ਆ ਵੀ ਇੰਨੀ ਮਹਿੰਗੀ ਗੱਡੀ punjab 'ਚ ਆਈ ਤੇ ਆਈ ਕਿਵੇਂ। ਪਰ ਅਸਲ ਦੇ ਵਿੱਚ ਕਹਿੰਦੇ ਨੇ ਕਿ ਪੰਜਾਬੀ ਜੁਗਾੜ ਲਗਾਉਣ ਦੇ ਵਿੱਚ ਅੱਗੇ ਹੁੰਦੇ ਆ, ਤੇ ਬਾਈ ਵੱਲੋਂ ਇਹ ਜੁਗਾੜ ਲਗਾਇਆ ਗਿਆ। ਤੇ ਜਿਹੜੇ ਬਾਈ ਅੱਜ ਮੇਰੇ ਨਾਲ ਖੜੇ ਆ ਪ੍ਰੀਤ ਸਿਮਰ, ਤੇ ਬਾਈ ਮੇਰੇ ਨਾਲ ਖੜੇ ਆ ਇਸ ਗੱਡੀ ਦੇ ਮਾਲਕ। ਤੇ ਗੱਡੀ ਪਹਿਲਾਂ ਤੁਸੀਂ ਦੇਖ ਲਓ, ਇੱਕ ਵਾਰ ਗੱਡੀ ਤੁਸੀਂ ਦੇਖ ਲਓ, ਪੂਰੀ ਆਪਾਂ ਕਹਿ ਸਕਦੇ ਹਾਂ luxury lamborghini, ਜਿਸ ਤਰੀਕੇ ਨਾਲ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਗਾਣਿਆਂ ਦੇ ਵਿੱਚ ਦੇਖਦੇ ਹਾਂ luxury ਗੱਡੀਆਂ, ਬਾਈ ਨੇ ਇਹ ਜੁਗਾੜ ਲਗਾ ਕੇ ਤਿਆਰ ਕੀਤੀ ਗੱਡੀ। ਤੇ ਬਾਈ ਪ੍ਰੀਤ ਸਿਮਰ ਮੇਰੇ ਨਾਲ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਸਵਾਲ ਮੇਰਾ ਇਹੀ ਹੈ, ਜਿਹੜਾ ਤੁਸੀਂ ਜੁਗਾੜ ਆਪਾਂ ਕਹਿ ਸਕਦੇ ਹਾਂ ਵੀ ਇੱਕ ਜੁਗਾੜ ਲਗਾਇਆ, ਇਹ ਦਿਮਾਗ ਦੇ ਵਿੱਚ ਕਿੱਦਾਂ ਆਇਆ ਵੀ ਇਸ ਤਰੀਕੇ ਨਾਲ ਵੀ ਗੱਡੀ ਨੂੰ ਤਿਆਰ ਕੀਤਾ ਜਾ ਸਕਦਾ?
ਹਾਂਜੀ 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 ਹਾਂਜੀ। ਭਾਈ ਜਿੱਦਾਂ ਸ਼ੁਰੂ ਤੋਂ ਸ਼ੌਂਕ ਆ ਆਪਾਂ ਨੂੰ, ਸ਼ੁਰੂ ਤੋਂ ਸ਼ੌਂਕ ਆ ਜਿੱਦਾਂ ਆਪਾਂ ਨੂੰ ਗੱਡੀਆਂ, ਤੇ ਫਿਰ ਅਸੀਂ ਉੱਥੇ ਇੱਕ ਫੋਟੋ ਦੇਖੀ ਸੀਗੀ ਇਹਦੀ lamborghini ਦੀ, ਤੇ ਫਿਰ ਭਾਈ ਆਪਣੇ ਸਰਹੰਦ ਤੋਂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਡੈਂਟਰ ਆ, ਤੇ ਉਹਨਾਂ ਨੇ ਜਿੱਦਾਂ ਉਹਨਾਂ ਨੂੰ ਦੱਸਿਆ, ਅਸੀਂ ਹੋਰ ਵੀ ਗੱਡੀਆਂ ਕਾਫੀ ਤਿਆਰ ਕਰਦੇ ਆ ਉਹ, ਤੇ ਉਹਨਾਂ ਤੋਂ ਫਿਰ ਰੈਡੀ ਕਰਵਾਈ ਭਾਈ।
ਬਾਈ ਜੇ ਮੈਂ ਗੱਲ ਕਰਾਂ ਤਾਂ ਪਹਿਲਾਂ ਇਹ ਜਿਹੜੀ ਹੁਣ ਤਾਂ ਦੇਖਣ ਨੂੰ ਲੱਗ ਰਹੀ ਹੈ ਵੀ ਵਾਕਈ lamborghini ਖੜੀ ਆ ਹਨਾ, ਵਾਕਈ ਮਤਲਬ ਧੱਕ ਪੈਂਦੀ ਆ ਆਪਾਂ ਕਹਿ ਦਈਏ ਪੰਜਾਬੀ 'ਚ। ਪਹਿਲਾਂ ਇਹ ਗੱਡੀ ਅਸਲ ਦੇ ਵਿੱਚ ਸੀ ਕਿਹੜੀ?
ਇਹ ਭਾਈ ਹੋਂਡਾ ਸਿਟੀ ਸੀ, ਦੋ ਹਜ਼ਾਰ ਤਿੰਨ ਮਾਡਲ ਆ ਜੀ। ਹਾਂਜੀ।
ਤੇ ਬਾਈ ਕੀਮਤ ਕਿੰਨੀ ਸੀ ਉਸ ਟਾਈਮ ਜਦੋਂ ਤੁਸੀਂ ਇਹ ਗੱਡੀ ਤਿਆਰ ਕਰਵਾਉਣ ਵਾਸਤੇ ਉੱਥੇ ਦੇ ਕੇ ਆਏ, ਕਿੰਨੀ ਕੀਮਤ ਸੀ?
ਇਹ ਪੰਜਾਹ ਤੋਂ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਸੀਗਾ ਜੀ ਇਹਦੀ ਕੀਮਤ ਉਦੋਂ। ਫਿਰ ਵਿੱਚ ਇਹਦੇ ਏਸੀ ਲਵਾਇਆ ਜਿਹਦਾ ਪਾਵਰ ਸਟੀਅਰਿੰਗ, ਕਾਫੀ ਖਰਚਾ ਹੋਰ ਵੀ ਆ ਗਿਆ ਭਾਈ। ਹਾਂਜੀ।
ਤੇ ਭਾਜੀ ਜੇ ਮੈਂ ਗੱਲ ਕਰਾਂ ਇਹਨੂੰ ਤਿਆਰ ਕਰਵਾਉਣ ਦੇ ਵਿੱਚ ਹਨਾ, ਹੁਣ ਤੱਕ ਤੁਹਾਡਾ ਟੋਟਲ ਕਿੰਨਾ ਖਰਚਾ ਆ ਚੁੱਕਿਆ?
ਇਹ ਭਾਈ ਇੱਦਾਂ ਸੀਗਾ ਦੋ ਤੋਂ ਢਾਈ ਲੱਖ ਰੁਪਈਆ, ਦੋ ਤੋਂ ਢਾਈ ਲੱਖ ਰੁਪਈਆ ਇਹਦਾ ਜਿੱਦਾਂ ਆਪਾਂ ਇੱਥੇ ਖਰਚਾ ਉੱਦਾਂ ਆ ਗਿਆ। ਵੈਸੇ ਜਿੱਦਾਂ ਮਿਹਨਤ ਭਾਈ ਹੈ, ਜਿਹੜਾ ਗੁਰਪ੍ਰੀਤ ਆਪਣਾ ਫਰੈਂਡ ਆ ਖਾਸ, ਉਹਨੇ ਮਿਹਨਤ ਕੋਈ ਲਈ ਨਹੀਂ ਸੀਗੀ ਵੈਸੇ ਆਪਣੇ ਤੋਂ, ਉਹ ਆਪਾਂ ਦੇਵਾਂਗੇ ਉਹਦਾ ਮਿਹਨਤ ਉਹਨੂੰ।
ਭਾਜੀ ਜਿੱਦਾਂ ਕਿ ਹੋਂਡਾ ਸਿਟੀ ਤੋਂ lamborghini ਬਣਾਤੀ, ਖਰਚ ਤੁਸੀਂ ਦੱਸਤਾ ਵੀ ਢਾਈ ਤੋਂ ਤਿੰਨ ਲੱਖ ਰੁਪਈਆ ਖਰਚ ਆ ਚੁੱਕਿਆ ਤੇ ਮਿਹਨਤ ਹਲੇ ਬਾਈ ਦੀ ਦੇਣੀ ਬਾਕੀ ਹੈ।
ਹਾਂਜੀ ਹਾਂਜੀ ਹਾਂਜੀ। ਮਿਹਨਤ ਬਾਕੀ ਬਾਕੀ ਆ ਬਾਈ ਹਲੇ ਦੇਣ ਵਾਲੀ। ਹਾਂਜੀ, ਹੋਰ ਵੀ ਜਿੱਦਾਂ ਕਾਫੀ ਇਹਦੇ ਕੰਮ ਹੋਏ ਆ ਬਾਈ। ਬਾਈ ਦਾ ਟਾਇਰ ਵੱਖਰੇ ਸੀਗੇ ਪਾਏ, ਐਗਜ਼ੌਸਟ ਵੱਖਰਾ ਬਾਈ। ਹਾਂਜੀ
ਤੇ ਭਾਜੀ ਹੁਣ ਮੰਨ ਲਓ ਗੱਡੀ ਆਪਣੀ ਤਿਆਰ ਹੋ ਗਈ ਹੈ, lamborghini ਬਣ ਚੁੱਕੀ ਹੈ, ਤੇ ਬਾਈ ਫਿਰ ਜਦੋਂ ਹੁਣ ਸ਼ਹਿਰ ਦੀ ਗੇੜੀ ਵੱਜਦੀ ਹੈ, ਜਦੋਂ ਗੇੜੀ ਰੋਡ ਤੇ ਨਿਕਲਦੇ ਹੋ, ਲੋਕ ਕਿਵੇਂ ਦੇਖਦੇ ਆ?
ਹਾਂਜੀ। ਲੋਕ ਬਾਈ ਖੜ੍ਹ ਖੜ੍ਹ ਦੇਖਦੇ ਆ। ਹਾਂਜੀ
ਤੇ ਲੋਕੀ ਮਤਲਬ ਹੈਰਾਨ ਹੁੰਦੇ ਆ ਵੀ ਯਾਰ ਆਹ ਫਿਲਮ ਵਾਲੀ ਗੱਡੀ ਪੰਜਾਬ ਦੀਆਂ ਸੜਕਾਂ ਤੇ ਘੁੰਮੀ ਜਾਂਦੀ ਹੈ।
ਹਾਂਜੀ ਹਾਂਜੀ। ਕਈ ਤਾਂ ਰੋਕ ਲੈਂਦੇ ਵੈਸੇ, ਫੋਟੋ ਸ਼ੂਟ ਕਰਦੇ, ਰੀਲਸ ਬਣਾਉਣ ਲੱਗ ਪੈਂਦੇ ਆ। ਹਾਂਜੀ
ਤੇ ਬਾਈ ਜਦੋਂ ਫਿਰ ਸ਼ਹਿਰ ਦੀ ਗੇੜੀ ਵੱਜਦੀ ਆ, ਪੁਲਿਸ ਵਾਲੇ ਰੋਕਦੇ ਹੋਣਗੇ, ਚਲਾਨ ਵਗੈਰਾ ਹੋਇਆ?
ਹਾਂਜੀ ਹਾਂਜੀ। ਨਹੀਂ, ਚਲਾਨ ਤਾਂ ਨਹੀਂ ਕਦੀ, ਉੱਦਾਂ ਮਿੰਨਤ ਤਰਲਾ ਕਰ ਲਈਦਾ ਜੀ। ਹਾਂਜੀ, ਫੇਰ ਜਾਣ ਦੇ ਦਿੰਦੇ ਆ।
ਤੇ ਪੁਲਿਸ ਵਾਲੇ ਫੋਟੋਆਂ ਕਰਾਉਂਦੇ ਹੋਣਗੇ।
ਹਾਂਜੀ, ਫੋ ਫੋਟੋਆਂ ਕਰਾਉਂਦੇ ਵੀ ਪੁਲਿਸ ਵਾਲੇ। ਹਾਂਜੀ।
ਤੇ ਭਾਜੀ ਜੇ ਮੈਂ ਗੱਲ ਕਰਾਂ ਹੁਣ ਗੱਡੀ ਤਿਆਰ ਹੋ ਗਈ ਤੇ ਐਵਰੇਜ ਦਾ ਕੋਈ ਫਰਕ ਪਿਆ?
ਐਵਰੇਜ ਦਾ ਕਾਫੀ ਫਰਕ ਪਿਆ ਬਾਈ, ਜਿੱਦਾਂ ਹੁਣ ਅੱਠ ਨੌ ਦੀ ਐਵਰੇਜ ਆ ਇਹਦੀ, ਪੈਟਰੋਲ ਇੰਜਣ ਆ ਇਹਦਾ। ਹਾਂਜੀ।
ਤੇ ਭਾਜੀ ਪਹਿਲਾਂ ਦੀ ਐਵਰੇਜ ਕਿੰਨੀ ਸੀਗੀ ਇਹਦੀ ਤੇ ਹੁਣ ਐਵਰੇਜ ਕਿੰਨੀ ਹੈ?
ਪਹਿਲਾਂ ਇਹਦੀ ਚੌਦਾਂ ਪੰਦਰਾਂ ਦੀ ਐਵਰੇਜ ਸੀਗੀ ਭਾਈ। ਹਾਂਜੀ, ਹੁਣ ਅੱਠ ਨੌ ਦੀ ਰਹਿ ਗਈ।
ਤੇ ਤੁਸੀਂ ਦੇਖ ਸਕਦੇ ਹੋ ਕਿ ਹੈਵੀ ਗੱਡੀ ਬਹੁਤ ਬਣਾਈ ਹੈ ਬਾਈਆਂ ਨੇ ਨਾ, ਬਹੁਤ ਜ਼ਿਆਦਾ ਹੈਵੀ ਆ।
ਅੰਦਰੋਂ ਵੀ ਤੁਹਾਨੂੰ
ਜੇ ਉੱਪਰ ਤੁਸੀਂ ਇਹਦੇ ਮੰਨ ਕੇ ਚੱਲੋ ਚਾਹੇ ਦਸ ਬੰਦੇ ਬਿਠਾ ਲਓ, ਇੱਦਾਂ ਨਹੀਂ ਕਿ ਇਹਦੀ ਛੱਤ ਦੇ ਵਿੱਚ ਡੈਂਟ ਪੈ ਜਾਊਗਾ। ਤੇ ਖੋਲ੍ਹ ਕੇ ਦਿਖਾਉਣੇ ਆ ਤੁਹਾਨੂੰ।
ਹਾਂਜੀ ਹਾਂਜੀ, ਮੈਂ ਤੁਹਾਨੂੰ ਅੰਦਰੋਂ ਵੀ ਦਿਖਾਉਣਾ।
ਤੇ ਬਾਈ ਕੀ ਕੀ ਸਹੂਲਤਾਂ ਨੇ ਵਿੱਚ, ਪਹਿਲਾਂ ਤਾਂ ਉਹ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਇਹਦੇ ਵਿੱਚ ਲਗਾਈਆਂ ਗਈਆਂ, ਖਾਸ ਧਿਆਨ ਰੱਖਿਆ ਗਿਆ।
ਇਹ ਜਿੱਦਾਂ ਹੁਣ ਏਸੀ ਵਗੈਰਾ ਵੀ ਇਹਦੇ ਵਿੱਚ ਲੱਗਾ ਹੋਇਆ ਵਾ। ਹਾਂਜੀ, ਤੇ ਹੁਣ ਜਿੱਦਾਂ ਇੰਟੀਰੀਅਰ ਥੋੜ੍ਹਾ ਜਿਹਾ ਇਹਦਾ ਚੇਂਜ ਕਰਾਂਗੇ ਹੋਰ। ਹਾਂਜੀ, ਅਤੇ ਜਿੱਦਾਂ ਪਾਵਰ ਸਟੀਅਰਿੰਗ ਆ, ਬੈਂਚ ਵੀ ਕੰਫਰਟੇਬਲ ਆ। ਹਾਂਜੀ, ਮਿਊਜ਼ਿਕ ਸਿਸਟਮ ਵੀ ਲੱਗਾ ਹੋਇਆ।
ਮਤਲਬ ਭਾਜੀ ਪਹਿਲਾਂ ਪਹਿਲਾਂ ਇਹ ਜਿਵੇਂ ਗੱਡੀ ਸੀਗੀ ਹਨਾ, ਪਹਿਲਾਂ ਚਾਰ ਸ਼ੀਟਡ ਗੱਡੀ ਸੀਗੀ, ਮਤਲਬ ਚਾਰ ਜਾਣੇ ਇਹ 'ਚ ਬਹਿੰਦੇ ਸੀਗੇ, ਪੰਜ ਸ਼ੀਟਡ ਵੀ ਹੋ ਗਈ, ਪੰਜ ਵੀ ਬਹਿ ਜਾਂਦੇ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਇਹ ਦੋ ਸ਼ੀਟਾਂ ਤੁਸੀਂ ਉਹ ਕਰ ਲਈਆਂ, ਤੇ ਬਾਕੀ ਦੀਆਂ ਦੋ ਸ਼ੀਟਾਂ ਕਿੱਧਰ ਗਈਆਂ ਭਾਜੀ?
ਹਾਂਜੀ, ਦੋ ਸੀਟਰ, ਹਾਂਜੀ, ਟੂ ਸੀਟਰ ਹੀ ਆ ਜੀ। ਉਹ ਘਰੇ ਰੱਖਦੀਆਂ ਜੀ, ਕਬਾੜ 'ਚ ਦੇ ਦਿੱਤੀਆਂ ਵੈਸੇ ਤਾਂ ਹੁਣ।
ਅੱਛਾ।
ਹਾਂਜੀ
ਤੇ ਭਾਜੀ ਹੁਣ ਕੰਮ ਕੀ ਲੈਂਦੇ ਹੋ ਤੁਸੀਂ? ਇਹ ਗੱਡੀ ਤੁਸੀਂ ਬਣਾ ਲਈ ਹੈ, ਹੁਣ ਇਹ ਗੇੜੀ ਰੂਟ ਵਾਸਤੇ ਹੈ ਕਿ ਘਰ ਦਾ ਕੋਈ ਸਮਾਨ ਵੀ ਲੈ ਕੇ ਆਉਣੇ ਆ?
ਹਾਂਜੀ। ਨਹੀਂ, ਗੇੜੀ ਦੀ ਵਾਸਤੇ ਹੀ ਆ ਜੀ, ਹੁਣ ਜਿੱਦਾਂ ਸ਼ੂਟ ਵਗੈਰਾ ਵੀ ਹੁੰਦੇ ਕਾਫੀ ਇੱਥੇ। ਹਾਂਜੀ
ਤੇ ਭਾਜੀ ਜੇ ਮੈਂ ਗੱਲ ਕਰਾਂ, ਇਹ ਗੱਡੀ ਬਣਾ ਲਈ ਤੁਸੀਂ ਹਨਾ, ਤਿਆਰ ਕਰਵਾ ਲਈ, ਇਹ ਪਹਿਲਾਂ ਮਨ ਦੇ ਵਿੱਚ ਸੀਗਾ ਕਿ ਵੀ ਇੱਕ ਵੱਖਰੀ ਚੀਜ਼ ਬਣਾਈਏ ਤਾਂ ਜੋ ਲੋਕ ਦੇਖਣ ਆ ਕੇ?
ਹਾਂਜੀ ਹਾਂਜੀ, ਉਹ ਤਾਂ ਮਨ 'ਚ ਹੈਗਾ ਸੀਗਾ ਭਾਈ ਕਿ ਕੁਛ ਵੱਖਰਾ ਕਰੀਏ।
ਹਾਂਜੀ, ਜਿੱਦਾਂ ਪਹਿਲਾਂ ਆਪਣੇ ਤੋਂ ਹੋਰ ਵੀ ਕੰਟੈਸਟ ਆਈ ਜਾਂ ਉਹਦੇ ਇੰਨੇ ਨਹੀਂ ਆਏ ਸੀਗੇ, ਜਿਹਦਾ ਜਦੋਂ ਦੀ ਇਹ ਲਈ ਫਿਰ ਗੱਡੀ ਇੰਸਟਾ ਦੇ ਫੋਲੋਵਰ ਵੀ ਵਧੇ ਆਪਣੇ ਥੋੜ੍ਹੇ। ਹਾਂਜੀ।
ਅੱਛਾ ਬਾਈ, ਜੇ ਮੈਂ ਗੱਲ ਕਰਾਂ ਜਿਹੜਾ ਸਮਾਨ ਇਹਦੇ ਉੱਤੇ ਲੱਗਿਆ, ਮਤਲਬ ਬਾਹਰੋਂ ਵੀ ਕੋਈ ਚੀਜ਼ਾਂ ਮੰਗਵਾਈਆਂ ਕਿ punjab ਦੇ ਵਿੱਚੋਂ ਸਾਰੀਆਂ ਚੀਜ਼ਾਂ ਮਿਲ ਗਈਆਂ ਸੀ?
ਹਾਂਜੀ, ਇਹ ਦਿੱਲੀ ਤੋਂ ਮੰਗਾਈਆਂ ਜ਼ਿਆਦਾ ਸਾਰਾ ਕੁਛ, ਜਿੱਦਾਂ ਇਹਦੀਆਂ ਲਾਈਟਾਂ ਹੋ ਗਈਆਂ, ਉਹ ਵੀ ਦਿੱਲੀ ਤੋਂ ਮੰਗਾਈਆਂ ਆਪਾਂ। ਹਾਂਜੀ, ਹੋ ਗਿਆ ਐਗਜ਼ੌਸਟ ਹੋ ਗਿਆ ਇਹਦਾ।
ਜਿਵੇਂ
ਹਾਂਜੀ, ਉਹ ਵੀ ਦਿੱਲੀ ਤੋਂ ਹੀ ਆਇਆ ਜੀ।
ਤੇ ਭਾਜੀ ਜਿਵੇਂ ਡਿਜ਼ਾਈਨ ਆ ਹਨਾ ਕਾਰ ਦਾ, ਮਤਲਬ ਬੜੀ ਬਾਕਮਾਲ ਤੁਸੀਂ ਆ ਵੀ ਇਹਦੇ ਉੱਪਰ ਪਿੱਛੇ ਲਾਈ ਹੋਈ ਆ ਹਨਾ, ਤੇ ਮਤਲਬ ਬਾਡੀ ਪੂਰੀ ਘੈਂਟ ਬਣਾਈ ਹੋਈ ਆ। ਤੇ ਭਾਜੀ ਤੇਲ ਇੱਥੇ ਪੈਂਦਾ,
ਹਾਂਜੀ, ਤੇਲ ਇੱਥੇ ਪੈਂਦਾ ਜੀ। ਹਾਂਜੀ।
ਮਤਲਬ ਪੈਟਰੋਲ ਗੱਡੀ ਆ ਇਹ।
ਹਾਂਜੀ, ਪੈਟਰੋਲ ਆ ਜੀ।
ਤੇ ਭਾਜੀ ਹੁਣ ਜੇ ਬੁਕਿੰਗ ਦੀ ਆਪਾਂ ਗੱਲ ਕਰ ਲਈਏ, ਵਿਆਹ ਸ਼ਾਦੀਆਂ ਦੇ ਲੋਕ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਵੀ ਯਾਰ ਸਾਨੂੰ ਬੁਕਿੰਗ ਕਰਾ ਦਿਓ।
ਹਾਂਜੀ ਹਾਂਜੀ ਜੋ ਹਾਂਜੀ, ਕਿਉਂਕਿ ਪ੍ਰੀ ਵੈਡਿੰਗ ਲਈ ਵੀ ਆਪਾਂ ਹਵੇਲੀ ਬਣਾਈ ਹੋਈ ਹੈ ਨਾ। ਹਾਂਜੀ।
ਤੇ ਬਾਈਆਂ ਦੀ ਹਵੇਲੀ ਵੀ ਬਣਾਈ ਹੋਈ ਆ ਬਾਈਆਂ ਦੀ, ਹੁਣ ਇਸ ਟਾਈਮ ਹਵੇਲੀ ਦੇ ਵਿੱਚ ਅਸੀਂ ਮੌਜੂਦ ਆ। ਗੱਡੀ ਬਾਈਆਂ ਦੀ ਬਹੁਤ ਜ਼ਿਆਦਾ ਕਮਾਲ ਦੀ ਆ। ਤੇ ਬਾਈ ਕਿਸੇ ਰਿਸ਼ਤੇਦਾਰੀ ਵਿੱਚ ਲੈ ਕੇ ਗਏ ਹੋ ਹੁਣ ਤੱਕ?
ਨਹੀਂ, ਹੁਣ ਤਾਂ ਹਾਲੇ ਤਾਂ ਨਹੀਂ ਲੈ ਕੇ ਗਏ ਜੀ, ਕਿਉਂਕਿ ਹਾਲੇ ਥੋੜ੍ਹਾ ਜਿਹਾ ਬਿਜ਼ੀ ਸੀਗੇ ਘਰ ਦੇ ਕੰਮਾਂ ਕਾਰਾਂ 'ਚ, ਫਿਰ ਕਣਕ ਕੁਣਕ ਵੱਢਦੇ ਪਏ ਹਾਲੇ। ਹਾਂਜੀ, ਉੱਧਰ ਸੀਗੇ ਬਿਜ਼ੀ।
ਤੇ ਭਾਜੀ ਜਿਹੜੇ ਤੁਹਾਡੇ ਦੋਸਤ ਹੈਗੇ ਆ, ਜਦੋਂ ਪਹਿਲੀ ਵਾਰੀ ਗੱਡੀ ਪਿੰਡ ਲੈ ਕੇ ਆਏ ਸੀਗੇ, ਦੋਸਤਾਂ ਵੱਲੋਂ ਰਿਐਕਸ਼ਨ ਕੀ ਸੀ?
ਹਾਂਜੀ, ਉਹ ਵੀ ਖੜ੍ਹ ਖੜ੍ਹ ਦੇਖਦੇ ਸੀਗੇ ਸਾਰੇ ਕਿ ਹਾਂ, ਕੀ ਕਹਿੰਦੇ ਸਾਰਾ ਪੁੱਠਾ ਪੁੱਠੇ ਕੰਮ ਹੀ ਕਰਦਾ ਤੂੰ, ਜਿੰਨੇ ਵੀ ਆ ਕੋਈ ਵੱਖਰਾ ਹੀ ਕਰਦਾ ਜਦੋਂ ਵੀ।
ਅੱਛਾ, ਬਾਈ ਨੇ ਜੁਗਾੜ ਲਗਾਤਾ, ਇਹ ਚੀਜ਼ ਬਣਾ ਤੇ ਵੀ ਲੋਕ ਖੜ ਖੜ ਕੇ ਵੇਖਣ ਲਾਤੇ।
ਹਾਂਜੀ ਹਾਂਜੀ ਭਾਈ, ਹੁਣ ਖੜ੍ਹ ਖੜ੍ਹ ਬਾਜ਼ਾਰ 'ਚ ਚੱਲ ਜਾਈਏ, ਉੱਥੇ ਵੀ ਸਾਰੇ ਦੇਖਦੇ ਆ ਕਈ। ਹਾਂਜੀ।
ਤੇ ਭਾਜੀ ਹੁਣ ਫਿਰ ਜਦੋਂ ਗੇੜੀਆਂ ਤਾਂ ਤੁਸੀਂ ਬਹੁਤ ਇਹ ਤੇ ਲਾ ਲੈਂਦੇ ਹੋ, ਘਰ ਦੇ ਕੰਮਾਂ ਲਈ ਵਰਤਦੇ ਹੋ?
ਨਹੀਂ, ਘਰ ਦੇ ਕੰਮਾਂ ਵਾਲੀ ਨਹੀਂ ਵਰਤੀ ਦੀ। ਹਾਂਜੀ, ਉੱਥੇ ਫਿਰ ਜੀਪ ਹੈਗੀ ਆ, ਉੱਥੇ ਲੈ ਆਈਦਾ ਸੌਦਾ ਪੱਤਾ ਜਾਂ ਹੋਰ ਵੀ। ਹਾਂਜੀ।
ਤੇ ਬਾਈ ਹੁਣ ਇਹਨੂੰ ਤੁਸੀਂ ਸ਼ੌਂਕ ਵਾਸਤੇ ਰੱਖਣਾ ਕਿ ਆਮ ਮੰਨ ਲਓ ਜੇ ਕੋਈ ਬੁਕਿੰਗ ਕਰਵਾਉਣਾ ਚਾਹੁੰਦਾ ਤਾਂ ਬੁੱਕ ਵੀ ਬੰਦਾ ਕਰਵਾ ਸਕਦਾ?
ਵੈਸੇ ਆਪਾਂ ਤਾਂ ਸ਼ੌਂਕ ਵਾਸਤੇ ਰੱਖੀ ਆ, ਜਿਹੜੇ ਭਾਈ ਆਪਣੇ ਸਰਹੰਦ ਤੋਂ ਆ ਉਹ ਤਿਆਰ ਕਰਦੇ ਆ ਸਾਰੀਆਂ ਗੱਡੀਆਂ, ਅਤੇ ਜੇ ਉਹਨਾਂ ਦਾ ਕੰਟੈਕਟ ਲੈਣਾ ਤਾਂ ਉਹ ਤੁਸੀਂ ਲੈ ਸਕਦੇ ਆ ਭਾਈ। ਉਹ ਬਹੁਤ ਵਧੀਆ, ਹੋਰ ਵੀ ਪਿੱਕੇ ਵਗੈਰਾ ਆਫ ਰੋਡਰ ਹਰੇਕ ਗੱਡੀ ਤਿਆਰ ਕਰਦੇ ਉਹ। ਹਾਂਜੀ।
ਉਹ ਭਾਜੀ ਕਹਿੰਦੇ ਗੱਡੀ ਅਸੀਂ ਜਿਹੜੀ ਤਿਆਰ ਕਰਵਾਈ ਹੈ ਨਾ lamborghini, ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦੇ ਸਰਹੰਦ ਤੋਂ ਤਿਆਰ ਅਸੀਂ ਕਰਵਾਈ ਹੈ। ਤੇ ਕਹਿੰਦੇ ਲੋਕ ਨਾ ਹੈਰਾਨ ਹੁੰਦੇ ਆ ਜਦੋਂ ਅਸੀਂ ਕਦੇ ਸ਼ਹਿਰ ਜਾਂਦੇ ਆ, ਕਿਉਂਕਿ ਅੱਜ ਬਾਈ ਦਾ ਸ਼ਹਿਰ ਨਕੋਦਰ ਹੈ ਤੇ ਨਕੋਦਰ ਤਾਂ ਵੈਸੇ ਹੀ ਸ਼ਹਿਰ ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਜਦੋਂ ਫਿਰ ਨਕੋਦਰ ਦੀਆਂ ਸੜਕਾਂ ਤੇ ਇਹ ਗੱਡੀ ਘੁੰਮਦੀ ਹੈ ਨਾ, ਤੇ ਲੋਕਾਂ ਦੀਆਂ ਦੇਖਣ ਵਾਲਿਆਂ ਦੇ ਕਹਿੰਦੇ ਲਾਈਨਾਂ ਲੱਗ ਜਾਂਦੀਆਂ ਵੀ punjab ਦੀਆਂ ਸੜਕਾਂ ਤੇ ਹਾਲੀਵੁੱਡ ਫਿਲਮ ਵਾਲੀ ਗੱਡੀ ਕਿੱਧਰੋਂ ਉਤਰ ਆਈ, ਜਿਹੜੀ ਅਕਸਰ ਲੋਕ ਗਾਣਿਆਂ ਦੇ ਵਿੱਚ ਦੇਖਦੇ ਆ ਨਾ, ਪੰਜਾਬੀ ਗਾਣਿਆਂ ਦੇ ਵਿੱਚ ਜਾਂ ਫਿਲਮਾਂ ਦੇ ਵਿੱਚ ਗੱਡੀਆਂ ਦੇਖਦੇ ਆ। ਤਾਂ ਬਾਈ ਨੇ ਜੁਗਾੜ ਲਗਾ ਕੇ ਉਹ ਤਿਆਰ ਕਰਵਾਤੀ। ਬਾਈ ਕਹਿੰਦੇ ਗੱਡੀ ਦਾ ਉਦੋਂ ਰੇਟ ਨਾ ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਸੀ ਤੇ ਅੱਜ ਐਂ ਲੱਗਦਾ ਜਿਵੇਂ ਕਰੋੜਾਂ ਰੁਪਏ ਦੀ ਗੱਡੀ ਹੁੰਦੀ ਹੈ। ਤੇ ਬਾਈ ਕਹਿੰਦਾ ਤਿੰਨ ਕੁ ਲੱਖ ਰੁਪਈਆ ਸਾਡਾ ਟੋਟਲ ਲੱਗਿਆ ਹੁਣ ਤੱਕ, ਤੇ ਪਰ ਗੱਡੀ ਕਰੋੜਾਂ ਰੁਪਏ ਦੀ ਬਣ ਕੇ ਤਿਆਰ ਹੋ ਗਈ। ਤੇ ਇੰਜਣ ਵਗੈਰਾ ਦੀ ਬਾਈ ਜੇ ਆਪਾਂ ਗੱਲ ਕਰੀਏ, ਇੰਜਣ ਇਹਦੇ ਵਿੱਚ ਕਿਹੜਾ?
ਇੰਜਣ ਭਾਈ ਹੋਂਡਾ ਸਿਟੀ ਪੈਟਰੋਲ ਇੰਜਣ ਆ। ਹਾਂਜੀ।
ਤੇ ਬਾਈ ਮੈਂ ਕਹੂੰਗਾ ਵੀ ਇੱਕ ਵਾਰ ਸਟਾਰਟ ਕਰਕੇ ਜ਼ਰੂਰ ਦਿਖਾ ਦਿਓ ਵੀ ਸਟਾਰਟ ਕਿਵੇਂ ਹੁੰਦੀ ਆ। ਹਾਂ, ਆਵਾਜ਼ ਕਹਿੰਦੇ ਆਮ ਬਾਈ ਆਵਾਜ਼ ਵੀ ਸੇਮ ਉਸੇ ਤਰੀਕੇ ਨਾਲ ਆ ਜਿਵੇਂ ਆਮ ਗੱਡੀਆਂ ਦੀ ਹੁੰਦੀ ਹੈ। ਅੱਛਾ, ਵੱਖਰੀ। ਤੇ ਟਾਇਰ ਤੁਸੀਂ ਚੈੱਕ ਕਰ ਸਕਦੇ ਹੋ, ਟਾਇਰ ਚੈੱਕ ਕਰ ਲਓ। ਲਓ ਜੀ, ਤੇ ਭਾਜੀ ਥੋੜੀ ਜਿਹੀ ਰੇਸ ਮਰਾ ਦਿਓ।
ਬਣਾਇਓ ਬਣਾਇਓ ਭਾਈ। ਮੰਨ ਲਓ ਆਵਾਜ਼ ਵੀ ਉਸੇ ਤਰੀਕੇ ਨਾਲ ਹੀ ਆਉਂਦੀ ਹੈ ਜਿਵੇਂ ਕਹਿੰਦੇ lamborghini ਗੱਡੀ ਦੇ ਵਿੱਚੋਂ ਆਉਂਦੀ ਹੁੰਦੀ ਹੈ। ਤੇ ਬਾਈ ਸਪੀਡ ਕਿੰਨੇ ਦੀ ਫੜ ਲੈਂਦੀ ਹੈ ਜਦੋਂ ਇਹ ਚੱਲਦੀ ਹੈ?
ਸਪੀਡ ਇੱਕ ਸੌ ਵੀਹ ਤੀਹ ਤਾਈਂ ਚਲਾਈ ਹੋਈ ਹੈ ਭਾਈ ਇਹ, ਨੋਰਮਲ ਚੱਲਦੀ ਵਧੀਆ ਇੰਨੀ ਵੈਸ਼ ਕੇ ਚੱਲ।
ਇੱਕ ਸੌ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਚੱਲਦੀ ਹੈ। ਤੇ ਬਾਈ ਜਿਹੜੇ ਟਾਇਰਾਂ ਦੀ ਆਪਾਂ ਸਪੈਸ਼ਲ ਫਿਰ ਇਹਦੇ ਮੰਗਵਾਏ ਸੀ ਕਿਤੋਂ ਕਿ ਮਿਲ ਗਏ ਸੀ ਆਸਾਨੀ ਨਾਲ?
ਨਹੀਂ, ਮਿਲ ਗਏ ਸੀਗੇ ਭਾਈ ਇਹ। ਹਾਂਜੀ, ਇਹ ਲੁਧਿਆਣੇ ਤੋਂ ਮਿਲੇ ਹੈਗੇ। ਹਾਂਜੀ
ਮਤਲਬ ਪਾਰਟ ਜਿਹੜੇ ਇਹਦੇ ਲੱਗੇ ਆ ਵੱਖੋ ਵੱਖਰੇ ਤਰੀਕੇ ਨਾਲ ਵੱਖੋ ਵੱਖਰੀ ਥਾਂ ਤੋਂ ਮੰਗਾਏ ਹੋਏ ਆ ਸਾਰੇ।
ਹਾਂਜੀ, ਵੱਖੋ ਵੱਖਰੇ ਹੋਏ। ਆ ਸ਼ੀਸ਼ੇ ਵੀ ਵੱਖਰੇ ਲਿਆਂਦੇ ਇਹਦੇ ਜੀ। ਹਾਂਜੀ।
ਤੇ ਬਾਈ ਉੱਪਰ ਸਨਰੂਫ ਲਾਉਣ ਦਾ ਸੀਗਾ ਇਹ ਤੁਸੀਂ ਜਿਹੜਾ ਸਨਰੂਫ ਲਾਇਆ ਹਨਾ,
ਸਨਰੂਫ ਭਾਈ ਲਿਆਂਦਾ ਹੈਗਾ ਸੀਗਾ, ਇਹਦਾ ਘਰੇ ਪਿਆ ਵਾ, ਪਰ ਉਹ ਸੈਟਿੰਗ ਨਹੀਂ ਆਉਣੀ, ਨੀਵੀਂ ਹੋ ਜਾਣੀ ਨਾ ਗੱਡੀ, ਫਿਰ ਬਹਿਣਾ ਔਖਾ ਹੋ ਜਾਣਾ ਸੀਗਾ, ਉਹਦਾ ਕਰਕੇ ਅਸੀਂ ਲਾਇਆ ਨਹੀਂ।
ਤੇ ਮੰਨ ਲਓ ਨਾ ਜਿਵੇਂ ਆਪਾਂ ਦੇਖ ਸਕਦੇ ਹਾਂ ਬਾਰੀਆਂ ਖੋਲ ਕੇ ਤੁਹਾਨੂੰ ਮੈਂ ਦਿਖਾਉਣਾ, ਮੰਨ ਲਓ ਸਾਰੀ ਲੁੱਕ ਤੁਸੀਂ ਦੇਖ ਸਕਦੇ ਹੋ ਬਈ ਬਾ ਕਮਾਲ ਦੀ ਡਿਜ਼ਾਈਨਿੰਗ ਹੈ, ਬਾ ਕਮਾਲ ਦੀਆਂ ਚੀਜ਼ਾਂ ਨੇ, ਬਾ ਕਮਾਲ ਦੇ ਫੀਚਰ ਨੇ ਗੱਡੀ ਦੇ ਵਿੱਚ।
ਮਗਰ ਮਿਊਜ਼ਿਕ ਸਿਸਟਮ ਲੱਗਾ ਹੋਇਆ ਵਧੀਆ।
ਤੇ ਸੀਟਾਂ ਬੇਸ਼ੱਕ ਦੋ ਰਹਿ ਗਈਆਂ, ਜਿਹੜੀ ਦੋ ਸੀਟਾਂ ਦੀ ਜਗ੍ਹਾ ਖਾਲੀ ਹੋਈ ਸੀ ਬਾਈ ਨੇ ਉੱਥੇ ਮਿਊਜ਼ਿਕ ਸਿਸਟਮ ਲਾਤਾ।
ਇਹ ਵੀ ਤਿਆਰ ਕਰਦੇ ਰਹੇ ਭਾਈ ਥੋੜ੍ਹਾ ਜਿਹਾ।
ਅੱਛਾ, ਇੱਥੋਂ ਵੀ ਮਤਲਬ ਖੋਲਦੀ ਹੈ ਡਿੱਗੀ ਦੀ ਜਗ੍ਹਾ ਹਨਾ, ਦੇਖ ਸਕਦੇ ਹੋ ਡਿੱਗੀ ਦੀ ਵੀ ਜਗ੍ਹਾ ਹੈਗੀ ਆ ਪਿੱਛੇ।
ਹਾਂਜੀ, ਮੈਂ ਡਿੱਗੀ ਬਣਾਈ। ਹਾਂਜੀ
ਤੇ ਉਹ ਬਾਈਆਂ ਨੇ ਐਂਪ ਰੱਖਿਆ ਹੋਇਆ ਵਿੱਚ, ਮਿਊਜ਼ਿਕ ਸਿਸਟਮ ਰੱਖਿਆ ਹੋਇਆ, ਤੇ ਬਹੁਤ ਸ਼ਾਨਦਾਰ ਜਿਹੜੀ ਚੀਜ਼ ਬਾਈਆਂ ਨੇ ਬਣਾਤੀ।
ਹਾਂਜੀ, ਇਹ ਥੋੜ੍ਹੀ ਰੈਡੀ ਕਰਨ ਵਾਲੀ ਪਈ ਆ। ਹਾਂਜੀ
ਤੇ ਬਾਈ ਆਉਣ ਵਾਲੇ ਫਿਰ ਇਦਾਂ ਦੀਆਂ ਕਾਰਾਂ ਦੇਖਣ ਨੂੰ ਮਿਲਣਗੀਆਂ।
ਹਾਂਜੀ ਹਾਂਜੀ, ਜ਼ਰੂਰ ਜੀ।
ਅੱਛਾ, ਤੇ ਬਾਈ ਜਿਹੜੇ ਫਿਰ ਲੋਕ ਤੁਹਾਨੂੰ ਹੁਣ ਦੇਖ ਰਹੇ ਆ ਹਨਾ, ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ?
ਹਾਂਜੀ ਹਾਂਜੀ।
ਉਹ ਗੱਡੀ ਬਾਰੇ ਕੁਝ ਕਹਿਣਾ ਚਾਹੋਗੇ ਜਾਂ ਲੋਕਾਂ ਬਾਰੇ ਕੁਝ ਕਹਿਣਾ ਚਾਹੋਗੇ?
ਕੀ ਮਤਲਬ ਜੇ ਤਾਂ ਤੁਹਾਨੂੰ ਸ਼ੌਂਕ ਆ ਤੇ ਸ਼ੌਂਕ ਆਪਣੇ ਪੂਰੇ ਕਰੋ ਆ। ਹਾਂਜੀ, ਘਰਦਿਆਂ ਨੂੰ ਤੰਗ ਨਾ ਕਰੋ। ਹਾਂਜੀ।
ਤੇ ਤੁਸੀਂ ਬਾਈ ਕਿੰਨਾ ਕੁ ਤੰਗ ਕਰਦੇ ਹੋ?
ਨਹੀਂ, ਆਪਾਂ ਤਾਂ ਕਦੀ ਨਹੀਂ ਨਹੀਂ
ਘਰਦਿਆਂ ਨੇ ਤਾਂ ਨਹੀਂ ਕਿਹਾ ਸੀਗਾ ਵੀ ਗੱਡੀ ਤਾਂ ਕਬਾੜ ਹੈਗੀ ਆ, ਪੰਜਾਹ ਸੱਠ ਹਜ਼ਾਰ ਰੁਪਏ ਦੀ ਗੱਡੀ ਆ, ਹੁਣ ਤੂੰ ਪੈਸੇ ਲਾਏਂਗਾ ਤੇ
ਨਹੀਂ, ਘਰਦਿਆਂ ਨੇ ਘਰਦਿਆਂ ਨੇ ਕਦੀ ਵੀ ਨਹੀਂ ਕਿਹਾ ਭਾਈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਮਤਲਬ ਲਾਡਲਾ ਪੁੱਤ ਕਹਿ ਸਕਦੇ ਮਾਪਿਆਂ ਦਾ ਹਨਾ। ਤੇ ਇਹ ਹੈ ਜੀ ਮਾਪਿਆਂ ਦਾ ਲਾਡਲਾ ਪੁੱਤ ਬਾਈ ਸਾਡਾ ਪ੍ਰੀਤ ਸਮਰ। ਤੇ ਬਾਈ ਨੇ ਕਹਿੰਦੇ ਗੱਡੀ ਬਣਾਈ ਆ, ਕਮਾਲ ਆ, ਪੂਰੇ ਪੰਜਾਬ 'ਚ ਚਰਚੇ ਕਰਾਤੇ ਬਾਈ ਨੇ। ਪੰਜਾਬ 'ਚ ਤਾਂ ਛੱਡੋ, ਜਦੋਂ ਇਹਦੀਆਂ ਇੰਸਟਾਗ੍ਰਾਮ ਤੇ ਰੀਲਾਂ ਪੈਂਦੀਆਂ, ਫੇਸਬੁੱਕ ਤੇ ਰੀਲਾਂ ਪੈਂਦੀਆਂ, ਤਾਂ ਲੋਕ ਸੋਚਦੇ ਨੇ ਲੋਕ ਕਿ ਅਕਸਰ ਇਹ ਜਿਹੜੀ ਗੱਡੀ ਆ ਹੈ ਕਿੱਥੇ। ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਨਕੋਦਰ ਦੇ ਵਿੱਚ ਇਹ ਗੱਡੀ ਹੈ, ਨਕੋਦਰ ਦੇ ਵਿੱਚ ਬਾਈ ਸਾਡਾ ਪ੍ਰੀਤ ਰਹਿੰਦਾ ਤੇ ਉਹਨੇ ਇਹ ਗੱਡੀ ਤਿਆਰ ਕਰਵਾਈ ਹੈ।
ਭਲਵਾਨ ਦੀ ਹਵੇਲੀ।
ਤੇ ਬਾਈ ਜੇ ਕੋਈ ਤੁਹਾਡੇ ਕੋਲ ਹੁਣ ਪਹੁੰਚਣਾ ਚਾਹੁੰਦਾ ਲਾਸਟ ਦੇ ਵਿੱਚ ਹਨਾ, ਜਾਂ ਬੁਕਿੰਗ ਕਰਵਾਉਣਾ ਚਾਹੁੰਦਾ, ਕੰਟੈਕਟ ਕਿਵੇਂ ਕਰ ਸਕਦਾ ਤੁਹਾਨੂੰ?
ਹਾਂਜੀ, ਕੰਟੈਕਟ ਨੰਬਰ ਨੋਟ ਕਰ ਲਓ ਜਾਂ ਇੰਸਟਾ I D ਲੈ ਲਓ। ਹਾਂਜੀ, nine eight seven two seven one eight four zero six, nine eight seven two seven one eight four zero six.
ਤੇ